ਆਮਲਾਏ ਜੀ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਸੀਐਮ ਸਾਹਿਬ ਦੀਆਂ ਹਦਾਇਤਾਂ ਦੇ ਅੰਦਾਰ ਅੱਜ ਐਸਐਸਪੀ ਜਮਸਦਿਆਤੀ ਵੱਲੋਂ ਇੱਕ ਮਹਿਮ ਚਲਾਈ ਗਈ ਸੀ ਜੋ ਸਾਡੀ ਅਗਵਾਈ ਇਨਸਪੈਕਟਰ ਆਪਣੇ ਕਰ ਰਹੇ ਸੀ ਸਾਡੇ ਸੀਐਸਟਾਫ ਦੇ ਉਹਨਾਂ ਹਦਾਂ ਅਸੀਂ 6 ਪਿਸਤਲ ਤੇ 200 ਗ੍ਰਾਮ ਹੈਰੋਇਨ ਕੋਲੋਂ ਫੜਿਆ ਜੀ ਕਿੰਨਾ ਕਿੰਨਾ ਕੋਲ ਕਰਮਜੀਤ ਕੋਲ 200 ਗ੍ਰਾਮ ਹੈਰੋਇਨ ਤੇ ਕਬਜੀਤ ਤੇ ਸੁਖਦੀਪ ਸਿੰਘ ਕੋਲੋਂ ਵੀ ਅਸੀਂ ਪਿਸਤਲ ਫੜਿਆ ਜੀ ਤੁਰੇ ਕੀ ਕਰਦੇ ਹਨ ਆ ਫੈਰਾ ਹਥਿਆਰ ਇਹ ਵੇਖੋ ਜੀ ਭੋਲੇ ਭਲੇ ਲੋਕਾਂ ਨੂੰ ਡਰਾ ਧਮਕਾ ਕੇ ਲੋਕਾਂ ਦੇ ਆ ਪਰੋਥੀਆਂ ਮੰਗਣ ਵਾਸਤੇ ਇਹ ਤੁਰੇ ਫਦੇ ਜੀਆਂ ਪੁਲਿਸ ਨੂੰ ਡਰਾਉਦੇ ਆ ਕਿੰਨਾ ਟਾਈਮ ਤੋਂ ਇਹ ਕੰਮ ਕਰ ਰਹੇ ਕਾਫੀ ਚੇਤੋ ਇਹ ਕਰ ਰਹੇ ਬਾਕੀ ਇਹਨਾਂ ਦਾ ਅਸੀਂ ਹੁਣ 25 ਛੇਤੀ ਕਰੇ ਪੁਲਿਸ ਰਿਮਾਂਡ ਲਿਆਵਾ ਪੁਲਿਸ ਰਿਮਾਂਡ ਦੇ ਵਿੱਚ ਜੋ ਵੀ ਇਹਨਾਂ ਕੋਲ ਗਹਿਰਾਈ ਦਾ ਪੁੱਛਗਿੱਛ ਕੀਤੀ ਜਾਊਗੀ ਅਸਲੀ ਜੋ ਜਿਹੜਾ ਦੋਸ਼ੀ ਉਹਦੀ ਅਸੀਂ ਗ੍ਰਿਫਤਾਰੀ ਵਾਸਤੇ ਭਾਲ ਜਾਰੀ ਕਰਾਂਗੇ ਕਿਸੇ ਵੱਡੇ ਗੈਂਗਸਟਰ ਵੀ ਇਹਨਾਂ ਦੇ ਸਬੰਧ ਨੇ ਵੇਖੋ ਜੀ ਇਹ ਹਾਲੇ ਤੇ ਕੋਤਾ ਨਹੀਂ ਆ ਵੇਖੋ ਇਹ ਜਿਹੜਾ ਰਿਮਾਂਡ ਲਿਆ ਰਿਮਾਂਡਦਾਰ ਨਹੀਂ ਇਹਨਾਂ ਕੋ ਪੁੱਛਕਿਸ਼ ਕੀਤੀ ਜਾਊਗਾ ਉੱਥੋਂ ਤੱਕ ਪਹੁੰਚਣਾ ਜ਼ਰੂਰ ਜੀ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੇਲੇ ਉਹ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜ਼ੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠੱਕ ਜਿਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀਆ ਉੱਥੇ ਲਿਓਣੀਆਂ ਹੁਣ ਬਾਹਰਾਂ કરો બર્થડે પાર્ટી રિટાયરમ પાર્ટી હોય પાર્ટી અજ કરો અજનલા પુરા અને મશહુર ડિઆર હોલ ਸਦੇ ਇੱਕ ਸਿਵਲ ਹਸਪਤਾਲ ਅਜਨਾਲਾ ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਸਾਈਫੈਟ ਜੋੜਾਂ ਬਦਲਦੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਬਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ neck onco ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਰੀਹੈਬਿਟੇਸ਼ਨ ਦੇ ਲਈ ਡਾਕਟਰ ਅਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ, ਪੈਰੀਵੈਅਰ, ਗ੍ਰਾਫਟਰ, ਓਨੀਟਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੈਂਜ਼ਾ, ਕੀਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇਤੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼